ਉਸ ਸਭ ਤੋਂ ਪਹਿਲਾਂ ਮੈਂ ਜਿਹੜਾ ਵੀਕਲੀ ਇਹਦੇ ਤੇ ਬਰੀਫ ਕਰਨਾ ਚਾਹੂੰਗਾ ਕਿ ਇਸ ਹਫਤੇ ਦੇ ਵਿੱਚ ਕਾਫੀ ਵਧੀਆ ਕੰਮ ਹੋਇਆ ਡਰੱਗਸ ਪਦਰਥ ਤੇ ਟੋਟਲ ਜਿਹੜੀਆਂ ਨੇ 109 ਐਫ ਆਈ ਆਰ ਦਰਜ ਹੋਈਆਂ ਪੰਜਾਬ ਦੇ ਵਿੱਚ 141 ਜਿਹੜੇ ਦੋਸ਼ੀ ਫੜੇ ਗਏ 22 ਕੇਸ ਜਿਹੜੇ ਨੇ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਹੋਏ ਆ ਜਿਦੇ ਚ 31 ਵੱਡੇ ਸਮੱਗਲਰ ਜਿਹੜੇ ਅਰੈਸਟ ਕੀਤੇ ਗਏ ਆ ਕਮਰਸ਼ੀਅਲ ਕੁਆਂਟੀਟੀ ਦੀ ਜਦੋਂ ਆਪਾਂ ਗੱਲ ਕਰਦੇ ਆ ਸਭ ਤੋਂ ਵੱਧ ਹੁਸ਼ਾਰਪੁਰ ਚ 5 ਐਫਆਈਆਰ ਦਰਜ ਹੋਈਆਂ ਅੰਮ੍ਰਿਤਸਰ ਰੂਰਲ ਚ ਦਿਨ ਤਰਨਤਾਰਨ ਚ 2 ਐਫਆਈਆਰ ਦਰਜ ਹੋਈਆਂ ਕਮਰਸ਼ੀਅਲ ਕੁਆਲਿਟੀ ਦੇ ਰਿਕਵਰੀ ਜਿਹੜੀ ਆ ਹੈਰੋਇਨ ਦੀ ਟੋਟਲ ਰਿਕਵਰੀ ਜਿਹੜੀ ਹੈ 19 ਕਿਲੋ ਤੋਂ ਉੱਪਰ ਹੈਰੋਇਨ ਦੀ ਰਿਕਵਰੀ ਹੋਈ ਹੈ 8 ਕਿਲੋ ਓਪੀਐਮ ਦੀ ਰਿਕਵਰੀ ਹੋਈ ਹੈ ਪੋਪੀ ਹਸਕ ਦੀ 2523 ਕਿਲੋ ਦੀ ਰਿਕਵਰੀ ਹੋਈ ਹੈ 1,40,000 ਡਰੱਗ ਮਨੀ ਜਿਹੜਾ ਉਹ ਫੜਿਆ ਗਿਆ ਵਾ 1,40,000 18 ਵਹੀਕਲ ਰਿਕਵਰ ਕੀਤੇ ਆ ਪਰ ਪੀਓਸ ਤੇ ਕਪਨਾ ਸਪੈਸ਼ਲ ਕੈਂਪੇਨ ਚੱਲ ਰਿਹਾ ਜਿਦੇ ਵਿੱਚ 6 ਪੀਓ ਜਿਹੜੇ ਇਸ ਹਫਤੇ ਅਰੈਸਟ ਕੀਤੇ ਆ ਹੁਣ ਤੱਕ ਜਦੋਂ ਦਾ ਆਪਾਂ ਕੈਂਪੇਨ ਸ਼ੁਰੂ ਕੀਤਾ ਹੈ ਟੋਟਲ 1260 ਜਿਹੜੇ ਪ੍ਰੋਕਲੇਮਡ ਅਫੈਂਡਰਸ ਆ ਐਨਡੀਪੀਐਸ ਐਕਟ ਦੇ ਤਹਿਤ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਦੂਸਰਾ ਫੋਕਸ ਜਿਹੜਾ ਆਪਣਾ ਹੈਗਾ ਉਹ ਪ੍ਰੋਪਰਟੀ ਫੋਰਫੀਟਰ ਦੇ ਉੱਤੇ ਫੋਕਸ ਆ ਹੁਣ ਤੱਕ ਜਿਹੜਾ ਟੋਟਲ 263 ਜਿਹੜੇ ਦੇ ਮੁਜਰੇਮਾ ਵੱਡੇ ਜਿਹੜੇ ਸਮਗਲਰ ਆ ਜਿਨ੍ਹਾਂ ਦੀ ਪ੍ਰੋਪਰਟੀ ਫੋਰਫੀਟ ਹੋਈ ਆ 111 ਕਰੋੜ ਤੋਂ ਉੱਪਰ ਦੀ ਜਿਹੜੀ ਪ੍ਰਾਪਰਟੀ ਹੈ ਫੋਰਫੀਟ ਹੋਈ ਹੈ ਨੌ ਕੇਸਿਸ ਪਾਈਪਲਾਈਨ ਚ ਜਿਹਦੇ ਚ 3 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਜਿਹੜੀ ਹੈ ਹੋਰ ਫੋਰਫੀਟ ਹੋਣ ਦੀ ਪੋਸਿਬਿਲਟੀ ਹੈ ਸੋ 111 ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਫੋਰਫੀਟ ਹੋਣ ਤੱਕ ਆਪਾਂ ਕਰ ਚੁੱਕੇ ਹਾਂ ਤੀਸਰਾ ਫੋਕਸ ਸਾਡਾ ਹੈਗਾ ਫਿਰ 10 DPSE ਐਕਟ ਦਾ ਉਹਦੇ ਸਾਡੇ 84 ਪ੍ਰਪੋਜ਼ਲ ਚੱਲ ਰਹੇ ਆ ਜਿਹਦੇ ਚ ਜਿਹੜੇ STF ਜਿਹੜਾ ਸਾਡਾ ਨੋਡਲ ਏਜੰਸੀ ਆ ਉਹਨੂੰ ਐਗਜ਼ਾਮਿਨ ਕਰਦੇ ਆ ਉਹ ਸਾਰੇ ਪ੍ਰਪੋਜ਼ਲਜ਼ ਐਗਜ਼ਾਮਿਨ ਕੀਤੇ ਜਾ ਰਹੇ ਆ ਔਰ ਜਲਦੀ ਹੀ ਉਹਦੇ ਵਿੱਚ ਵੀ ਜੋ ਐਕਸ਼ਨੇਬਲ ਹੋਏਗਾ ਉਹ ਤੁਹਾਡੇ ਰੂਪ ਰੂਪ ਆਪਾਂ ਕਰਾਂਗੇ ਸੋ ਇਸ ਹਫਤੇ ਦੇ ਦੌਰਾਨ ਇਸ ਜਿਹੜਾ ਜਨਵਰੀ ਦੇ ਮਹੀਨੇ ਦੇ ਦੌਰਾਨ ਦੋ ਵੱਡੀਆਂ ਰਿਕਵਰੀਜ਼ ਹੋਈਆਂ ਇੱਕ ਜਲੰਧਰ ਪੁਲਿਸ ਨੇ 4 ਜਨਵਰੀ ਨੂੰ 60 ਕਿਲੋ ਜਿਹੜੀ ਆ ਓਪੀਐਮ ਦੀ ਰਿਕਵਰੀ ਕੀਤੀ ਹੈ ਜਿਦੇ ਵਿੱਚ ਚਾਰ ਦੋਸ਼ੀ ਫੜੇ ਗਏ ਸੀਗੇ एसटीएफ फलोचपुर ने 7 किलो हेरोइन दी रिकवरी की थी सो ये so, अपना ये वाला हैगा जेड़ा ड्रग्स दी रिकवरी ज़्णा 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 दी की ਜਦੋਂ ਆਪਾਂ ਗੱਲ ਕਰਦੇ ਆ ਦੂਸਰਾ ਜਿਹੜਾ ਜਿਹੜਾ ਲਾਸਟ ইয়ার ਆਪਾਂ ਕਾਫੀ ਇੱਥੇ ਐਫਰਟ ਕੀਤਾ ਸੀ ਅਵੇਅਰਨੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਿਦੇ ਚ ਆਪਾਂ ਸਫਲ ਵੀ ਹੋਏ 64 एएनडीपीएस एक्ट दी ਜਦੋਂ ਆਪਾਂ ਗੱਲ ਕਰਦੇ ਆ ਸੋ 64 एएनडीपीएस एक्ट ਦੇ ਤਹਿਤ ਜਿਹੜਾ ਕੋਈ স্মॉल ਕੁਆਂਟੀਟੀ ਦਾ ਜਾਂ ਜਿਹੜਾ ਕੰਜ਼ੂਮ ਕਰ ਰਿਹਾ ਹੁੰਦਾ ਹੈ ਉਹ ਜੇ ਕੋਰਟ ਦੇ ਵਿੱਚ ਜਾ ਕੇ ਬਿਆਨ ਦਵੇ ਕਿ ਮੈਂ ਰੀਹੈਬਿਲੀਟੇਸ਼ਨ ਲਈ ਤਿਆਰ ਹਾਂ ਤਾਂ ਉਹਨੂੰ ਪ੍ਰੋਸੀਕਿਊਸ਼ਨ ਫੇਸ ਨਹੀਂ ਕਰਨਾ ਪੈਂਦਾ ਉਸ ਤੋਂ ਬਾਅਦ ਸੋ ਪਿਛਲੇ ਟਾਈਮ ਦੇ ਵਿੱਚ ਕਾਫੀ ਐਫਰਟ ਹੋਇਆ ਹੁਣ ਤੱਕ ਆਪਾਂ 237 ਜਿਹੜੇ ਕੇਸਿਸ ਆ ਟੋਟਲ ਜਿਦੇ ਵਿੱਚ ਜਿਹੜੇ ਛੋਟੀ ਕੁਆਂਟੀਟੀ ਵਾਲੇ ਜਾਂ ਕੰਜ਼ਿਊਮਰ ਸੀਗੇ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਕਿ ਅਸੀਂ ਰੀਹੈਬਿਲੀਟੇਟ ਕਰਾਵਾਂਗੇ ਔਰ ਜਿਨ੍ਹਾਂ ਨੇ ਰੀਹੈਬਿਲੀਟੇਸ਼ਨ ਸਟਾਰਟ ਵੀ ਕਰ ਦਿੱਤੀ ਜਿਦੇ ਵਿੱਚ 237 ਕੇਸਿਸ ਦੇ ਵਿੱਚ 282 ਅਕਿਊਜ਼ ਨੇ ਜਿਹੜੇ ਰੀਹੈਬਿਲੀਟੇਸ਼ਨ ਅੰਡਰਗੋ ਕਰ ਰਿਆ ਹੁਣ ਜਿਨ੍ਹਾਂ ਨੇ ਕਮਿਟਮੈਂਟ ਕੀਤੀ ਹੈ ਇਹਦੇ ਵਿੱਚ ਸਭ ਤੋਂ ਵੱਧ ਜਿਹੜੇ ਹੋਏ ਉਹ ਬਠਿੰਡਾ ਦੇ ਵਿੱਚ 30 ਅਮ੍ਰੇਸਰ ਰੂਰਲ ਵੀ ਬਟਾਲਾ ਦੇ ਵਿੱਚ 18 ਪਟਿਆਲਾ ਦੇ ਵਿੱਚ 16 ਸੰਗਰੂਰ ਚ 16 ਸੋ ਇਸ ਤਰੀਕੇ ਨਾਲ ਹਰ ਜ਼ਿਲ੍ਹੇ ਵਿੱਚ ਆਉਣਨ ਐਵਰੇਜ 10 ਤੋਂ 10 ਪਲੱਸ ਦੇ ਆਸ-ਪਾਸ ਕੇਸ ਹੈਗੇ ਆ ਸੋ ਇਹਦੇ ਚ ਅਸੀਂ ਅਜੇ ਹੋਰ ਅਵੇਅਰਨੈਸ ਕ੍ਰੀਏਟ ਕਰ ਰਿਹਾ ਕਿਉਂਕਿ ਅਸੀਂ ਚਾਹੁੰਦੇ ਆ ਕਿ ਵੱਧ ਤੋਂ ਵੱਧ ਜਿਹੜੇ ਕੰਜ਼ਿਊਮਰਸ ਜਾਂ ਜਿਹੜੇ ਸਮਾਲ ਕੁਆਇੰਟੀਟੀ ਵਾਲੇ ਆ ਉਹਨਾਂ ਨੂੰ ਡੀਡਿਕਟ ਕਰਾ ਕੇ ਮੇਨ ਸਟ੍ਰੀਮ ਦੇ ਵਿੱਚ ਲਿਆਂਦਾ ਜਾਵੇ ਤਾਂ ਜੋ ਜਿਹੜੀ ਆ ਡਿਮਾਂਡ ਵਾਲਾ ਪਾਰਟ ਆ ਉਹ ਵੀ ਇਨਫੋਰਸਮੈਂਟ ਤਾਂ ਆਪਾਂ ਕਰ ਹੀ ਰਹੇ ਆ ਇਫੈਕਟਿਵ ਡਿਮਾਂਡ ਵਾਲਾ ਪਾਰਟ ਵੀ ਜਿਹੜਾ ਉਹਨੂੰ ਵੀ ਆਪਾਂ ਪ੍ਰੋਪਰਲੀ ਕੇਅਰ ਕਰ ਸਕੀਏ ਤੀਸਰਾ ਤਾਂ ਫਿਰ ਫੋਕਸ ਹੈਗਾ ਡਿਸਪੋਜ਼ਲ ਆਫ ਡਰੱਗ ਦੇ ਉੱਤੇ ਜਿਹੜੇ ਡਰੱਗਸ ਫੜੇ ਜਾਂਦੇ ਆ ਉਹਦੇ ਵਿੱਚ ਦੋ ਤਰ੍ਹਾਂ ਦੀਆਂ ਕਮੇਟੀਆਂ ਬਣਦੀਆਂ ਇੱਕ ਹਾਈ ਲੈਵਲ ਕਮੇਟੀ ਬਣਦੀ ਆ ਜਿਹੜੀ ਕਿ ਐਸਟੀਐਫ ਦੇ ਲੈਵਲ ਤੇ ਇੱਕ ਕਮੇਟੀ ਬਣਦੀ ਆ ਜਿਹੜੀ ਕਿ ਉਹਨਾਂ ਨੂੰ ਡਿਸਪੋਜ਼ ਆਫ ਕਰਦੀ ਆ ਇੱਕ ਕਮੇਟੀ ਹਰ ਜ਼ਿਲ੍ਹਾ ਲੈਵਲ ਦੇ ਉੱਤੇ ਬਣਦੀ ਹੈ। ਸੋ ਪਿਛਲੇ 15 ਦਿਨਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਡਰੱਗ ਦਾ ਉਹ ਡਿਸਪੋਜ਼ ਆਫ ਕੀਤੇ ਗਏ ਜਿਦੇ ਵਿੱਚ ਮੈਂ ਕੁਝ ਦੱਸਣਾ ਚਾਹਾਂਗਾ ਕਿ ਹੈਰੋਇਨ 523 ਕਿਲੋ 523 ਕੇਜੀ ਜਿਹੜੀ ਹੈਰੋਇਨ ਆ ਉਹ ਡਿਸਟਰੋਏ ਕੀਤੇ ਗਈ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਜਿਦੇ ਵਿੱਚ ਸਭ ਤੋਂ ਵੱਧ ਕੁਆਲਟੀ ਐਸਐਸਓਸੀ ਅਮ੍ਰਿਤਸਰ ਦੀ ਸੀਗੀ 200 ਕਿਲੋ ਦੀ 168 ਕਿਲੋ ਦੀ ਐਸਐਸਓਸੀ ਫਾਜ਼ਲ ਕਾਦੀ 60 ਕਿਲੋ ਤਰੰਤਾਰਨ ਦੀ ਕਰੀ 50 ਕਿਲੋ ਦੀ ਫਾਜ਼ਲ ਕਾਇਦੀ ਸੋ 523 ਕਿਲੋ ਹੈਰੋਇਨ ਡਿਸਟਰੋਏ ਕੀਤੀ ਗਈ ਹੈ 7992 ਕਿਲੋ ਜਿਹੜੀ ਆ ਪੌਪੀ ਹਸਕ ਜਿਹੜੀ ਆ ਉਹ ਡਿਸਟਰੋਏ ਕੀਤੀ ਗਈ ਹੈ ਪिल्स ਟੈਬਲੇਟਸ ਦੀ ਗੱਲ ਕਰਦੇ ਹਾਂ ਤਾਂ 17 ਲੱਖ 57980 ਯੂਨਿਟ ਜਿਹੜੇ ਆ ਉਹ ਮੈਡੀਕਲ ਡਰੱਗਸ ਦੇ ਜਿਹੜੇ ਆ ਉਹ ਡਿਸਟਰੋਏ ਕੀਤੇ ਗਏ ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਰਿਕਵਰੀ ਸਾਡੀਆਂ ਹੋਈਆਂ ਸੀ ਜਿਹੜੀਆਂ ਮਾਲਕਾਨੇ ਚ ਪਈਆਂ ਕਿ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਹੈ ਔਰ ਫਿਊਚਰ ਦੇ ਵਿੱਚ ਵੀ ਇਸ ਤਰ੍ਹਾਂ ਇਹਨਾਂ ਨੂੰ ਜਿਹੜਾ ਵਾ ਇਹ ਪ੍ਰੋਸੈਸ ਜਿਹੜਾ ਵਾ ਇਹ ਸਾਡਾ ਆਨ ਰਹਿਣਾ ਹੈ ਗੈਂਗਸਟਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਦਾ ਆਪਾਂ ਲਾਸਟイヤー ਦਾ ਵੀ ਦੱਸਿਆ ਸੀਗਾ ਹੁਣ ਤੱਕ ਦਾ ਮੈਂ ਇੱਕ ਬੋਟੇ ਤੌਰ ਤੇ ਦੱਸਣਾ ਚਾਹਾਂਗਾ ਹੁਣ ਤੱਕ 951 ਜਿਹੜੇ ਕ੍ਰਿਮੀਨਲਸ ਹਾਰਡ ਕੋਰ ਕ੍ਰਿਮੀਨਲਸ ਤੇ ਗੈਂਗਸਟਰ ਦਾ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਤੇ ਏਜੀਟੀਐਫ ਵੱਲੋਂ ਜਿਦੇ ਚ 10 ਕ੍ਰਿਮੀਨਲ ਜਿਹੜੇ ਨਿਊਟਰਲਾਈਜ਼ ਹੋਏ ਆ 312 ਜਿਹੜੇ ਨੇ ਮੋਡੀਊਲ ਬੰਦ ਕੀਤੇ ਆ ਪੀਜੀਟੀਐਫ ਤੇ ਬਾਕੀ ਜਿਲ੍ਹਿਆਂ ਨੇ ਕੋਆਰਡੀਨੇਸ਼ਨ ਦੇ ਨਾਲ 963 ਵੈਪਨ ਰਿਕਵਰ ਹੋਏ ਆ ਇਸ ਵੀਕਤੀ ਜਦੋਂ ਆਪਾਂ ਗੱਲ ਕਰਦੇ ਆ ਇਸ ਵੀਕ ਤੇ ਵੀ ਚਾਰ ਹਾਰਡ ਕੋਰ ਕ੍ਰਿਮੀਨਲ ਜਿਹੜੇ ਗ੍ਰਿਫਤਾਰ ਕੀਤੇ ਗਏ ਔਰ ਦੋ ਮੋਡੀਊਲ ਬੰਦ ਕੀਤੇ ਗਏ ਅੱਠ ਵੈਪਨ ਰਿਕਵਰ ਕੀਤੇ ਗਏ ਇਸੇ ਤਰ੍ਹਾਂ ਪਿਛਲਾ ਹਫਤਾ ਜਿਹੜਾ ਸੀਗਾ ਉਹਦੇ ਵਿੱਚ ਡਰੋਨਸ ਜਿਹੜਾ ਲਾਸਟ ਜਿਹੜਾ ਮਹੀਨਾ ਸੀਗਾ ਉਹਦੇ ਵਿੱਚ ਕਾਫੀ ਡਰੋਨ ਜਿਹੜੇ 6 ਡਰੋਨ ਉਹਦੇ ਵਿੱਚ ਰਿਕਵਰ ਕੀਤੇ ਗਏ ਜਿਦੇ ਵਿੱਚ 14 ਕਿਲੋ ਹੈਰੋਇਨ ਤੇ ਕੁਝ ਵੈਪਨਸ ਵੀ ਰਿਕਵਰ ਕੀਤੇ ਗਏ ਤੋਂ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਐਕਸ਼ਨ ਕੀਤਾ ਗਿਆ ਹੈ ਡਰੱਗਸ ਦੇ ਖਿਲਾਫ ਗੈਂਗਸਟਰ ਦੇ ਖਿਲਾਫ ਟਰੋਰਿਸਟਿਕ ਲਾਫ ਦੂਸਰਾ ਜਿਹੜਾ ਮੈਂ ਹਾਈਲਾਈਟ ਕਰਨਾ ਚਾਹਾਂਗਾ ਕਿ 26 ਜਨਵਰੀ ਜਿਸਹਰਾਂ ਵਾਲੀ ਆ 26 ਜਨਵਰੀ ਦੇ ਸੰਬੰਧ ਦੇ ਵਿੱਚ ਬਡੇ ਸਾਡੇ ਸਪੈਸ਼ਲ ਡੀਜੀਪੀ ਲਾਅ ਐਂਡ ਆਰਡਰ ਨੇ ਪੂਰਨ ਅਫੀਸਰ ਨੇ ਫੋਰ ਕੋਆਰਡੀਨੇਸ਼ਨ ਐਂਡ ਫੋਰ ਆਲ ਸਕਿਉਰਿਟੀ ਅਰੇਂਜਮੈਂਟਸ ਤੋਂ ਬੜੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਪੈਸ਼ਲ ਡੀਜੀਪੀ ਏਡੀਜੀਪੀ ਆਈਜੀ ਡੀਆਈਜੀ ਲੈਵਲ ਦੇ ਅਫੀਸਰ ਜਿੱਦਾਂ ਦਰਜਾ ਬਿਦਰਜਾ ਵੱਡੇ ਜ਼ਿਲ੍ਹਿਆਂ ਦੇ ਵਿੱਚ ਸਪੈਸ਼ਲ ਡੀਜੀਪੀ ਲੈਵਲ ਦੇ ਅਫੀਸਰ ਨੂੰ ਸੁਪਰਵਾਈਜ਼ਨ ਦਿੱਤੀ ਗਈ ਹੈ ਉਸ ਤੋਂ ਛੋਟੇ ਜ਼ਿਲ੍ਹਿਆਂ ਦੇ ਵਿੱਚ ਏਡੀਜੀਪੀ ਲੈਵਲ ਦੇ ਫਿਰ ਆਈਜੀ ਲੈਵਲ ਦੇ ਅਫੀਸਰ ਡੀਆਈਜੀ ਲੈਵਲ ਦੇ ਅਫੀਸਰ ਉਹ ਸਾਰੇ ਅਰੇਂਜਮੈਂਟਸ ਦੇਖ ਰਹੇ ਆ ਔਰ ਕਰੀਬ 65% ਫੋਰਸ ਜਿਹੜੀ ਆ ਡਿਸਟ੍ਰਿਕਟ ਦੀ 65% ਦੇ ਆਸ-ਪਾਸ ਦੀ ਫੋਰਸ ਮੋਬिलाइज ਕੀਤੀ ਗਈ ਹੈ ਸਪੈਸ਼ਲੀ ਫॉर ਸਕਿਉਰਿਟੀ ਅਰੇਂਜਮੈਂਟਸ ਤੋਂ ਇੱਕ ਕਰੀਬ 20000 ਤੋਂ ਉੱਪਰ ਦੀ ਫੋਰਸ ਬੰਦੀ ਹੈ ਜਿਹੜੀ ਸਿਰਫ 26 ਜਨਰਲਿਟੀ ਸਕਿਉਰਿਟੀ ਅਰੇਂਜਮੈਂਟਸ ਕਰੇਗੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਸਿਟੀ ਸੀਲਿੰਗ ਨਾਕਾਸ ਪਲਾਨ ਕੀਤੇ ਗਏ ਜਿਹੜੇ ਕਿ ਆਲਰੇਡੀ ਚੱਲ ਰਹੇ ਆ ਸਾਡੇ ਇਸੇ ਤਰ੍ਹਾਂ ਜਿਹੜੀ ਆ ਕਈ ਹੋਰ ਪ੍ਰਬੰਧ ਕੀਤੇ ਗਏ ਜਿੱਦਾਂ ਥ੍ਰੈਟਨਡ ਜਿਹੜੇ ਬੰਦੇ ਆ ਉਹਨਾਂ ਦੀ ਟਾਰਗੇਟ ਹਾਰਡਨਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਸਾਮੀ ਘਟਨਾ ਜਿਹੜੀ ਆ ਉਹ ਨਾ ਵਾਪਰਨ ਦਿੱਤੀ ਜਾਵੇ ਸਟੇਟ ਦੇ ਵਿੱਚ ਵਲਨਰੇਬਲ ਪਲੇਸਿਸ ਜਿਹਦੇ ਵਿੱਚ ਮਾਰਕੀਟਸ ਰਿਲੀਜੀਅਸ ਪਲੇਸਿਸ ਆ ਉਹਨਾਂ ਦੀ ਲਗਾਤਾਰ ਚੈਕਿੰਗ ਚੱਲ ਰਹੀ ਆ ਕੋਡਨ ਸਰਚ ਆਪਰੇਸ਼ਨਸ ਜਿਹੜੇ ਨੇ ਰੇਲਵੇ ਸਟੇਸ਼ਨਸ ਤੇ ਬੱਸ ਸਟੈਂਡਸ ਤੇ ਉਹ ਲਗਾਤਾਰ ਸਾਡੇ ਚੱਲ ਰਹੇ ਆ ਇਸੇ ਤਰ੍ਹਾਂ ਜਿਹੜੀਆਂ ਬਿਲਡਿੰਗਸ ਆ ਗਵਰਨਮੈਂਟ ਬਿਲਡਿੰਗਸ ਵਾਈਟਲ ਇਨਸਟਲੇਸ਼ਨਸ ਉਹਨਾਂ ਲਈ ਅਲੱਗ ਤੋਂ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ ਹੋਟਲ ਸਰਾਵਾਂ ਦੀ ਚੈਕਿੰਗ ਚੱਲ ਰਹੀ ਆ ਔਰ ਦੂਸਰਾ ਜਿਹੜਾ ਫੋਕਸ ਆ ਸਾਡਾ ਕਿ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ ਜਿਹਦੇ ਵਿੱਚ ਬਾਰਡਰ ਏਰੀਆਜ਼ ਆਉਂਦੇ ਆ ਉੱਥੇ ਸਪੈਸ਼ਲ ਜਿਹੜੇ ਉਹਨਾਂ ਦੇ ਜਿਹੜੇ ਰੇਂਜ ਦੇ ਇੰਚਾਰजेस ਨੇ ਡੀਆਈਜੀ ਲੈਵਲ ਦੇ ਆਫੀਸਰਸ ਨੇ ਉਹਨਾਂ ਨੂੰ ਪਲੱਸ ਹੈੱਡਕੁਆਰਟਰ ਤੋਂ ਆਫੀਸਰ ਜਿਹੜੇ ਨਾਮਿਨੇਟ ਕੀਤੇ ਗਏ ਆ ਜਿਹੜੇ ਉਹਦੇ ਪ੍ਰਬੰਧ ਚੈੱਕ ਵੀ ਕਰਨਗੇ ਔਰ ਉਹਨਾਂ ਨੂੰ ਹੋਰ ਸਟਰੈਂਥਨ ਕਰਾਨਗੇ ਤਾਂ ਜੋ ਕੋਈ ਵੀ ਕ੍ਰਾਸ ਬਾਰਡਰ ਜਿਹੜੀ ਆ ਕੋਈ ਐਕਟੀਵਿਟੀ ਆ ਉਹਨੂੰ ਵੀ ਪੂਰੀ ਤਰ੍ਹਾਂ ਪ੍ਰੀਵੈਂਟ ਕੀਤਾ ਜਾਵੇ ਤਾਂ ਜੋ ਕੋਈ ਅਨਸਖਾਵੀ ਘਟਨਾ ਨਾ ਵਾਪਰੇ ਕਿਉਂਕਿ ਪੰਜਾਬ ਦਾ 553 ਕਿਲੋਮੀਟਰ ਦਾ ਜਿਹੜਾ ਬਾਰਡਰ ਆ ਉਹ ਇੰਟਰਨੈਸ਼ਨਲ ਬਾਰਡਰ ਹੈ ਤੇ ਉਹਦੇ ਤੇ ਫਰਸਟ ਲਾਈਨ ਆਫ ਡਿਫੈਂਸ ਜਿਹੜੀ ਹੈ ਉਹ ਬੀਐਸਐਫ ਦੀ ਹੈ ਸੈਕੰਡ ਲਾਈਨ ਆਫ ਡਿਫੈਂਸ ਪੰਜਾਬ ਪੁਲਿਸ ਦੀ ਹੈ ਸੋ ਉਹਨੂੰ ਵੀ ਹੋਰ ਸਟਰੈਂਥਨ ਕੀਤਾ ਗਿਆ ਹੈ ਔਰ ਉਹਦੀ ਪ੍ਰੋਪਰ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਆ ਇਸੇ ਤਰ੍ਹਾਂ ਵਹੀਕਲ ਚੈਕਿੰਗ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਜਿਹੜੀਆਂ ਨੇ ਉਹ ਪੰਜਾਬ ਚਲਾਈਆਂ ਗਈਆਂ ਸੋ 26 ਜਨਵਰੀ ਵਾਸਤੇ ਜਿੱਦਾਂ ਸਾਡਾ ਸਟੇਟ ਲੈਵਲ ਦਾ ਫੰਕਸ਼ਨ ਜਿਹੜਾ ਉਹਦੇ ਵਾਸਤੇ ਵੀ ਜਿੱਥੇ ਮਾਨਯੋਗ ਸੀਐਮ ਸਾਹਿਬ ਨੇ ਜਾਣਾ ਉਸ ਫੰਕਸ਼ਨ ਤੇ ਵੀ ਬਹੁਤ ਪੁਖਤਾ ਪ੍ਰਬੰਧ ਜਿਹੜੇ ਆ ਕੀਤੇ ਬਾਕੀ ਸਾਰੇ ਜਿਹੜੇ ਵੱਡੇ ਸਿਟੀ ਡਿਸਟ੍ਰਿਕਟਸ ਆ ਉੱਥੇ ਵੀ ਜਿੱਦਾਂ ਜਿੱਦਾਂ ਜ਼ਰੂਰਤ ਆ ਉਸ ਮੁਤਾਬਕ ਜਿਹੜੇ ਨੇ ਪ੍ਰਬੰਧ ਕੀਤੇ ਗਏ ਆ ਥੈਂਕ ਯੂ ਸੋ ਮਚ ਸੇਰ ਸਰ ਇਹ ਸਭ ਜਿਹੜੇ ਲੋਕ ਇੰਡੀਆ ਦੇ ਜਿਹੜੇ ਐਕਟਿਵ ਸੋਸ਼ਲ ਐਲੀਮੈਂਟ ਪਹਿਲਾਂ ਵੀ ਐਸਐਸਓ ਨੇ ਪੜੇ 3 ਦਿਨ ਪਹਿਲਾਂ ਕਈ ਕਮਕੀਆਂ ਵੀ ਦਿੱਤੀ ਜਾ ਰਹੀ ਉਹਦੇ ਮੱਦੇ ਨਜ਼ਰ ਵੀ ਕੋਈ ਕੋਆਰਡੀਨੇਸ਼ਨ ਦੂਜੇ ਸਟੇਟ ਦੇ ਨਾਲ ਕਿਉਂਕਿ ਇਹ ਪਹਿਲੇ ਵੀ ਦੇਖਿਆ ਗਿਆ ਹੈ ਕਿ ਬਾਰਦਾਰ ਤੋਂ ਅੰਜਾਮ ਦੇਣ ਤੋਂ ਬਾਅਦ ਸਿੱਧਾ ਮੁਜੀ ਸਟੇਟ ਚ ਪਹੁੰਚ ਜਾਂਦੇ ਇਸ ਤਰ੍ਹਾਂ ਦੀ ਕੋਈ ਕੋਆਰਡੀਨੇਸ਼ਨ ਦੇਖੋ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਕਿ ਸਾਡੇ ਇੱਕ ਤਾਂ ਸਪੈਸ਼ਲ ਡਿਜੀ ਲਾ ਐਂਡ ਆਰਡਰ ਉਹ ਨੋਡਲ ਅਫਸਰ ਨੇ ਫੋਰ ਸਟੇਟ ਆਫ ਪੰਜਾਬ ਅਰੇਂਜਮੈਂਟ ਵਾਸਤੇ ਔਰ ਉਹਨਾਂ ਦੀ ਸਾਰੇ ਜਿਹੜੇ ਸਾਡੀਆਂ ਬਾਰਡਰ ਸਟੇਟਸ ਨੇ ਚਾਹੇ ਰਾਜਸਥਾਨ ਹੋਵੇ ਹਰਿਆਣਾ ਹੋਵੇ ਦਿੱਲੀ ਬਿਲਕੁਲ ਟੱਚ ਨਹੀਂ ਕਰਦੀ ਪਰ ਦਿੱਲੀ ਬਹੁਤ ਇੰਪੋਰਟੈਂਟ ਆ ਫਰੋਮ ਆਰ ਪੁਆਇੰਟ ਆਫ 뷰 ਉਹਨਾਂ ਸਾਰਿਆਂ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਨਾਲ ਵੀ ਟੱਚ ਚ ਨੇ ਕੋਆਰਡੀਨੇਸ਼ਨ ਮੀਟਿੰਗਸ ਜਿਹੜੀਆਂ ਨੇ ਰੇਂਜ ਲੈਵਲ ਤੇ ਵੀ ਡਿਸਟ੍ਰਿਕਟ ਲੈਵਲ ਤੇ ਵੀ ਇਨਫਾਰਮਲ ਮੀਟਿੰਗਸ ਵੀ ਸਾਡੀਆਂ ਚੱਲ ਰਹੀਆਂ ਨੇ ਇਸੇ ਤਰ੍ਹਾਂ ਜਿੱਦਾਂ ਮੈਂ ਦੱਸਿਆ ਸੈਕੰਡ ਲਾਈਨ ਡਿਫੈਂਸ ਨੂੰ ਅਸੀਂ ਸਟਰੈਂਥਨ ਕੀਤਾ ਹੈ ਸੋ ਬੀਐਸਐਫ ਦੇ ਨਾਲ ਵੀ ਬਾਕੀ ਏਜੰਸੀਸ ਦੇ ਨਾਲ ਵੀ ਬਹੁਤ ਵਧੀਆ ਕੋਆਰਡੀਨੇਸ਼ਨ ਚੱਲ ਰਿਹਾ ਹੈ ਔਰ ਲਗਾਤਾਰ ਅਸੀਂ ਟੱਚ ਚਾਉਣਾ ਦੇ ਪੂਰੀ ਸਰ ਜੀ ਕੈਮਰੇਜ ਦੀ ਗੱਲ ਕੀਤੀ ਸੀਗੀ ਉਹ ਸ਼ੁਰੂ ਹੋ ਚੁੱਕੇ ਹੈ ਕੈਮਰੇ ਜਿਹੜੇ ਤੁਸੀਂ ਉਹਦੇ ਵਿੱਚ ਇੱਕ ਕਮੇਟੀ ਬਣੀ ਹੈ ਉਹ ਕਮੇਟੀ ਆਲਮੋਸਟ ਪ੍ਰੋਪੋਜ਼ਲਸ ਫਾਈਨਲਾਈਜ਼ ਕਰ ਚੁੱਕੀ ਹੈ ਕਰੀਬ 2100 ਤੋਂ ਉੱਪਰ ਜਿਹੜੇ ਕੈਮਰਾਜ਼ ਲੱਗਣੇ ਆ ਬਾਰਡਰ ਏਰੀਆਜ਼ ਦੇ ਵਿੱਚ ਉਦੇ ਚ ਏ ਡੀ ਜੀ ਪੀ ਲੈਵਲ ਦੇ ਅਫੀਸਰ ਆ ਜਿਹੜੇ ਹੈਡ ਕਰ ਰਹੇ ਸਪੈਸ਼ਲ ਡੀ ਜੀ ਲਾਅ ਐਂਡ ਆਰਡਰ ਓਵਰ ਆਲ ਉਹਦੇ ਹੈਡ ਨੇ ਕਮੇਟੀ ਦੇ ਫਰਦਰ ਏ ਡੀ ਜੀ ਪੀ ਲੈਵਲ ਦੇ ਅਫੀਸਰ ਨੇ ਇੱਕ ਡੀ ਆਈ ਜੀ ਲੈਵਲ ਦੇ ਅਫੀਸਰ ਨੇ ਤੋਂ ਮੈਨੂੰ ਲੱਗਦਾ ਜਲਦੀ ਹੀ ਉਹ ਫਾਈਨਲਾਈਜ਼ ਹੋ ਜਾਏਗਾ ਪ੍ਰੋਪੋਜ਼ਲ ਸੋ ਕ੍ਰੀਮ ਬੋਰਡ ਦੇ ਵਿੱਚ ਵੀ ਸੁਣਵਾਈ ਹੋ ਰਹੀ ਹੈ ਕਿ ਦਾਇਰਾ 15 ਕਿਲੋਮੀਟਰ ਤੱਕ ਵਧਾ ਕੇ ਤਜਾਗ ਲਗੋਟ ਕੀਤਾ ਜਾ ਸਕਦਾ ਕੀ ਹਾਲੇ ਤੱਕ 2021 ਤੋਂ ਲੈ ਕੇ 2024 ਤੱਕ ਪੰਜਾਬ ਪੁਲਿਸ ਨੂੰ ਦਿੱਕਤ ਆਈ ਹੈ ਬੀਐਸਐਫ ਦਾ ਦਾਇਰਾ ਵਧਾਉਂਦੇ ਨੀ ਇਹ ਮੇਰੇ ਮੇਰਾ ਟਾਪਿਕ ਨਹੀਂ ਹੈਗਾ ਮੈਂ ਪੰਜਾਬ ਪੁਲਿਸ ਦੇ ਬਿਹਾਫ ਤੇ ਜੇ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ ਪੰਜਾਬ ਪੁਲਿਸ ਨੂੰ ਬੀਐਸਐਫ ਕੋਈ ਦਿੱਕਤ ਆਈ ਹੈ ਨਹੀਂ ਸਾਡਾ ਸਾਰੇ ਏਜੰਸੀਜ਼ ਨਾਲ ਬੜਾ ਅੱਛਾ ਕੋਆਰਡੀਨੇਸ਼ਨ ਹੈ ਜੀ ਥਰੋਅਆਊਟ ਮਤਲਬ ਇੰਡੀਆ ਦੇ ਵਿੱਚ ਹੀ ਬਾਕੀ ਸਟੇਟਸ ਨਾਲ ਵੀ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਸਰ ਬਾਕੀ ਉਹ ਜਿਹੜਾ ਦੇ ਨਾਈਟ ਪੈਟ੍ਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦਾ ਕੰਮ ਹੈ ਕਿਉਂਕਿ ਮੋਸਟਲੀ ਦੇਖਿਆ ਗਿਆ ਦੇਖੋ ਜਿਹੜਾ ਜਿਹੜੇ ਸਾਡੇ ਆਫੀਸਰ ਜਿਦਾ ਮੈਂ ਦੱਸਿਆ ਨਾ ਕਿ ਤੁਹਾਨੂੰ ਅਸੀਂ ਆਫੀਸਰ ਡੈਡੀਨੇਟ ਕੀਤੇ ਹਨ ਫॉर ਈਚ ਡਿਸਟ੍ਰਿਕਟ ਜਿਨ੍ਹਾਂ ਨੇ 26 ਜਨਵਰੀ ਦੀ ਪ੍ਰਬੰਧ ਕਰਾ ਲਈ ਹੈ ਉਹਦੇ ਵਿੱਚ ਉਹ ਆਫੀਸਰ ਅੱਜ ਤੋਂ ਹੀ ਉਹਨਾਂ ਨੂੰ ਉੱਥੇ ਸਟੇਸ਼ਨ ਕਰਾ ਦਿੱਤਾ ਗਿਆ ਵਾ ਜਿਸ ਤਰ੍ਹਾਂ ਕਿਸੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਡੀਜੀ ਲੈਵਲ ਦੇ ਆਫੀਸਰਾਂ ਕਿਸੇ ਜ਼ਿਲ੍ਹੇ ਵਿੱਚ ਆਈਜੀ ਲੈਵਲ ਦੇ ਆਫੀਸਰਾਂ ਤੋ ਉੱਥੇ ਹੀ ਸਟੇਸ਼ਨ ਰਹਿਣਗੇ ਨਾਈਟ ਡੋਮੀਨੇਸ਼ਨ ਥਰੋਅਆਊਟ ਇੱਕ ਕੱਲ ਫੁੱਲ ਡਰੈਸ ਰਿਹਸਲ ਹੋਏਗੀ ਸਿਕਿਉਰਿਟੀ ਰਿਹਸਲ ਹੋਏਗੀ ਕੱਲ 26 ਜੁਲਾਈ ਦੇ ਸਬੰਧ ਚ ਪਰਸੋਂ ਵੀ ਸਿਕਿਉਰਿਟੀ ਦੇ ਜਿਹੜੇ ਅਰੇਂਜਮੈਂਟਸ ਆ ਉਹ ਰਿਵਿਊ ਕੀਤੇ ਜਾਣਗੇ ਸੋ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਵਿੱਚ ਇਹਦਾ ਸਾਡਾ ਇੱਕ ਮੇਨ ਬੇਸਿਕ ਪ੍ਰਿੰਸੀਪਲ ਹੁੰਦਾ ਹੈ ਕਿ ਕਮ ਸੇ ਕਮ 1/3 ਫੋਰਸ ਬਾਹਰ ਰਵੇ ਇਹਨਾਂ ਦਿਨਾਂ ਦੇ ਵਿੱਚ ਔਰ ਗਾਸਟ੍ਰਡ ਆਫਿਸਰਸ ਵੀ ਰੋਟੇਸ਼ਨ ਤੇ ਜਿਨ੍ਹਾਂ ਨੇ ਰੈਸਟ ਕਰਨੀ ਹੈ ਜਾਂ ਜਿਨ੍ਹਾਂ ਦਾ ਜ਼ਿਆਦਾ ਡਿਊਟੀ ਹੋ ਗਈ ਹੈ ਆਦਰਵਾਇਜ਼ ਉਹ ਵੀ ਬਾਹਰ ਹੀ ਰਹਿੰਦੇ ਆ ਮੋਸਟਲੀ ਤੋਂ 26 ਜਨਵਰੀ ਜਦੋਂ ਤੱਕ ਪੀਸਫੁਲੀ ਸਾਰੇ ਫੰਕਸ਼ਨਸ ਮੁਆਫਤ ਨਹੀਂ ਹੋ ਜਾਂਦੇ ਉਦੋਂ ਤੱਕ ਪੂਰੇ ਹਾਈ ਅਲਰਟ ਤੇ ਰੱਖੀ ਹੋਈ ਐ ਸਿਪੋਲਿਸ ਐਸਐਸਜੀ ਨੇ ਬੋਲਿਆ ਕਿ ਕਿੰਨਾਂ ਕੰਮ ਕੀ ਦਿੱਤੇ ਗਏਗਾ ਉਸ ਨੂੰ ਲੱਗਦੀ ਖਾਸ ਅਰੇਂਜਮੈਂਟ ਹੈ ਸਾਰੇ ਜਿਹੜੇ ਦੇਖੋ ਸਾਡੇ ਜਿਹੜਾ ਜਿੱਦਾਂ ਮੈਂ ਦੱਸਿਆ ਦੋ ਵੱਡੇ ਫੰਕਸ਼ਨ ਆ ਜਿਦੇ ਵਿੱਚ ਇੱਕ ਸਟੇਟ ਲੈਵਲ ਦਾ ਫੰਕਸ਼ਨ ਹੈ ਜਿੱਥੇ ਆਨਰੇਬਲ ਗਵਰਨਰ ਸਾਹਿਬ ਜਾ ਰਹੇ ਆ ਦੂਸਰਾ ਫੰਕਸ਼ਨ ਜਿੱਤੇ ਆਨਰੇਬਲ ਸੀਐਮ ਸਾਹਿਬ ਜਾ ਰਹੇ ਉਹਨਾਂ ਤੇ ਜਿਸ ਤਰ੍ਹਾਂ ਦਾ ਅਰੇਂਜਮੈਂਟ ਚਾਹੀਦਾ ਉਹਦਾ ਦਾ ਕੀਤਾ ਗਿਆ ਕਿਸੇ ਵੀ ਤਰ੍ਹਾਂ ਦੇ ਥ੍ਰੈਟ ਜਿਹੜੇ ਕਿਸੇ ਵੱਲੋਂ ਵੀ ਜਾਂ ਕਿਸੇ ਤਰ੍ਹਾਂ ਦੇ ਇਨਪੁਟਸ ਆ ਕਿਸੇ ਤਰ੍ਹਾਂ ਦੇ ਕੋਈ ਹੋਰ ਇਨਪੁਟਸ ਆ ਉਹਨਾਂ ਦੇ ਮੱਦੇ ਨਜ਼ਰ ਹੀ ਸਾਰੇ ਸਕਿਉਰਿਟੀ ਰੀਮਸ ਕੀਤੇ ਗਏ ਸਰ ਪੀਐਸਐਫ ਹੈਲੋ ਆਲਸੋ ਗਿਵਨ ਇਸ ਅ ਇੰਟੀਗਰਲ ਲਿਸਟ ਆਫ 72 ਗਾਰਡਸ ਬਿਲਕੁਲ ਕਿੰਨੀ ਕਰੈਕਟ ਹੋਈ ਹੈ ਵੀਡਿਓ ਜਾਂ ਦੇ ਉਹਨਾਂ ਸਾਡੇ ਐਕਚੁਅਲੀ ਉਹਦੇ ਚ ਪਹਿਲਾ ਪ੍ਰੋਪੋਜ਼ਲ ਬੰਦ ਹੈ ਜਿਹਦਾ ਪਿੱਟ ਐਂਡੀਪੀ ਸੱਕਤੇ ਆਪਾਂ ਗੱਲ ਕਰਦੇ ਹੁਣ ਜਿਹਦਾ ਸਾਡੇ 84 ਪ੍ਰੋਪੋਜ਼ਲ ਪਿੱਟ ਐਂਡੀਪੀ ਸੱਕਤੇ ਹੈਗੇ ਉਸਤੇ ਟਾਈਮ ਲੱਗਦਾ ਹੈ ਥੋੜਾ ਰਿਕਾਰਡ ਬਿਲਡਿੰਗ ਤੇ ਪਲੱਸ ਇੱਕ ਪ੍ਰੋਸੀਜਰ ਫਾਲੋ ਕਰਨਾ ਹੁੰਦਾ ਸੋ ਉਹ ਲਿਸਟ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ ਉਹਦੇ ਤੇ ਐਸਟੀਐਫ ਆਲਰੇਡੀ ਲੱਗੀ ਹੋਈ ਹੈ ਬਹੁਤ ਸਾਰੇ ਇਹਦੇ ਵਿੱਚ ਹੀ ਆ ਜਿਹੜੇ ਮੈਂ 84 ਦੀ ਗੱਲ ਕੀਤੀ ਉਹਦੇ ਵਿੱਚ ਬਹੁਤ ਸਾਰੇ ਜਿਹੜੀ ਲਿਸਟ ਸਾਡੇ ਨਾਲ ਸ਼ੇਅਰ ਕੀਤੀ ਉਹਦੇ ਵਿੱਚ ਉਹ ਹੈਗੇ ਆ ਕਾਫੀ ਸਾਰੇ 26 जनवरी uh, को लेकर हमारे दो जगह पे मेन फंक्शन है एक स्टेट लेवल का फंक्शन है जहाँ पे ऑनरेबल गवर्नर साहब जा रहे हैं दूसरे फंक्शन पे ऑनरेबल सीएम साहब जा रहे हैं तो सारे डिस्ट्रिक्ट्स में uh, हमारी तरफ से सीनियर ऑफिसर्स नॉमिनेट किए गए जिसमें स्पेशल डीजीपी लेवल के ऑफिसर्स ए लेवल के ऑफिसर्स आई लेवल के ऑफिसर्स डी लेवल के ऑफिसर्स जो डिस्ट्रिक्ट के प्री और उस दिन के अरेंजमेंट्स जो हैं उसको सुपरवाइज कर रहे हैं तकरीबन तो सिक्सटी फाइव परसेंट जो डिस्ट्रिक्ट की फोर्स है उसको मोबिलाइज़ किया गया है जो बीस हज़ार से ऊपर की फोर्स है जो सिक्योरिटी अरेंजमेंट्स में तैनात होगी उसमें इसमें हमारे इंटर स्टेट इंटर डिस्ट्रिक्ट सिटी सीलिंग प्लान नाक वो सारे लगाए जाएंगे दूसरा हमारा स्पेशल फोकस है टारगेट हार्डनिंग पे जो थ्रेटन पर्सन है उनकी सिक्योरिटी का जो खास तौर पे जो अरेंजमेंट्स किए गए हैं उसमें इसके अलावा वलरेबल प्लेसेस जिसमें रिलीजियस प्लेसेस हैं मार्केट्स हैं उनकी सिक्योरिटी कोऑर्डिनेंट सर्च ऑपरेशंस रेलवे स्टेशन पे बस स्टैंड पे गवर्नमेंट बिल्डिंग्स की वाइटल इंस्टॉलेशंस की रेगुलर चेकिंग उनकी सिक्योरिटी हार्डनिंग उन प्लेसेस लगा पे लगातार जो उन प्लेस की सिक्योरिटी चेकिंग एंटी सेबोटा चेकिंग वेबल प्लेस पे होटल जो सराय हैं उनकी चेकिंग और सबसे ज़्यादा जो हमने इसमें फोकस इसके अलावा जो किया है वो सेकेंड लाइन ऑफ डिफेंस जो है जो हमारा इंटरनेशनल बॉर्डर है उसके साथ हमारा करीब फाइव फिफ्टी का पंजाब का बॉर्डर है जो इंटरनेशनल बॉर्डर है तो वहाँ पर सेकेंड लाइन ऑफ डिफेंस की रेगुलर चेकिंग और स्ट्रेंथनिंग वो हमारी चल रही है जो क्रिमिनल्स हैं उनके हाइड आउट्स की लिस्ट जो हमने प्रिपेयर की हैं उन पर लगातार हम चेकिंग करवा रहे हैं और व्हीकल्स की सरप्राइज़ चेकिंग और नाइट डोमिनेशन एक्सरसाइज तो हमारी तरफ से जितने भी थ्रेट इनपुट्स हैं इंटेलिजेंस इनपुट्स हैं वो सबके मद्देनजर हमने बहुत स्ट्रिक्ट बड़े पुख्ता जो सिक्योरिटी है पूरे पंजाब में किए हैं सिक्स जनवरी है वो इनपुट्स हैं वो हम शेयर नहीं कर सकते बट हमने जब सिक्योरिटी अरेंजमेंट्स हमने जब चॉकआउट किए हैं तो हमने सारे इनपुट्स जितने थ्रेट्स हैं वो सारे हम उसको